ਨਾਭਾ ਸ਼ਹਿਰ ਦੇ ਕਰਤਾਰਪੁਰਾ ਮੁਹੱਲੇ ਦੇ ਵਿੱਚ 18 ਸਾਲ ਨੌਜਵਾਨ ਭਵਿਸ਼ ਦੀ ਕਰੰਟ ਲੱਗਣ ਕਾਰਨ ਹੋ ਗਈ ਮੌਤ। ਭਵਿਸ਼ ਘਰ ਤੋਂ ਕੁਝ ਦੂਰੀ ਤੇ ਗਿਆ ਸੀ ਤੇ ਬਿਜਲੀ ਦੇ ਖੰਭੇ ਨੂੰ ਉਸ ਦਾ ਹੱਥ ਲੱਗ ਗਿਆ ਤੇ ਜ਼ੋਰਦਾਰ ਉਸ ਨੂੰ ਕਰੰਟ ਲੱਗ ਗਿਆ। ਉਹ ਪਾਣੀ ਵਿੱਚ ਜਾ ਡਿੱਗਿਆ। ਜਦੋਂ ਤੱਕ ਉਸ ਨੂੰ ਸਰਕਾਰੀ ਹਸਪਤਾਲ ਵਿੱਚ ਲੈ ਕੇ ਗਏ ਤਾਂ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਇਸ ਘਟਨਾ ਤੋਂ ਬਾਅਦ ਪਰਿਵਾਰਕ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ।
ਜਿਹਦੀ ਡੈਥ ਹੋਈ ਹੈ?
ਭਵਿਸ਼।
ਤੇ ਕੀ ਕਰਦਾ ਸੀ ਇਹ?
ITI ਕਰਦਾ ਇਹ ਸ਼ੀਰੀ ਸ਼ੀਰੀ ਚ।
ਕੀ ਸਬਜੈਕਟ ਤੇ?
ਇਲੈਕਟ੍ਰੀਸ਼ਨ।
ਤੇ ਕਿੰਨੀ ਕੁ ਉਮਰ ਸੀ ਇਹਦੀ?
ਇਹਦੀ 18।
18 ਸਾਲ ਦਾ ਸੀ?
ਹਾਂਜੀ।
ਤੇ ਕੀ ਗੱਲ ਹੋਈ ਅੱਜ ਸਵੇਰੇ, ਕਿੱਥੇ ਗਿਆ ਸੀ ਇਹ?
ਸਵੇਰੇ ਮੋੜ ਤੱਕ ਗਿਆ ਸੀਗਾ, ਉੱਥੇ ਬਿਜਲੀ ਦਾ ਕਰੰਟ ਲੱਗਿਆ ਖੰਭੇ ਨਾਲ।
ਤੇ ਪਾਣੀ ਖੜਾ ਸੀ?
ਪਾਣੀ ਖੜਾ ਸੀ ਬਹੁਤ ਜ਼ਿਆਦਾ।
ਪਹਿਲਾਂ ਵੀ ਪਾਣੀ ਖੜਦਾ ਹੈ?
ਪਾਣੀ ਤਾਂ ਬਹੁਤ ਖੜਦੇ ਉਰੇ, ਇਹੀ ਸਮੱਸਿਆ ਹੈ ਉਰੇ।
ਅੱਛਾ। ਤੇ ਫਿਰ ਉੱਥੇ ਕਰੰਟ ਲੱਗਿਆ?
ਹਾਂਜੀ ਹਾਂ।
ਉਸ ਤੋਂ ਬਾਅਦ ਤੁਸੀਂ ਕਿੱਥੇ ਲੈ ਕੇ ਗਏ?
ਉਸ ਤੋਂ ਬਾਅਦ ਅਸੀਂ ਸਿਵਲ ਹਸਪੀਟਲ ਐਮਰਜੈਂਸੀ ਲੈ ਕੇ ਗਏ। ਉੱਥੇ ECG ਵਗੈਰਾ ਕਰੀ, ਉਹ ਕਹਿੰਦੇ ਵੀ ਬਸ।
ਜੀ ਇੱਥੋਂ ਜਿਵੇਂ ਪਾਣੀ ਕਰਕੇ ਅੱਜ ਲੱਗਦਾ ਇਸ ਤਰ੍ਹਾਂ ਦਾ ਹਾਲ ਹੋਇਆ ਕਿ ਬੱਚੇ ਇੱਕਦਮ ਲੱਗਦਾ ਪਾਣੀ ਖੜਨ ਕਰਕੇ ਕੁਛ ਐਵੇਂ ਸ਼ਾਰਟ ਹੋਇਆ, ਕੀ ਹੋਇਆ।
ਉਹ ਕੀ ਕਰੰਟ ਲੱਗਿਆ ਉਹਨੂੰ?
ਬਾਹਰ ਖੰਭੇ ਤੇ ਕਰੰਟ ਆ ਗਿਆ ਵੀਰ ਜੀ। ਉਹਦੇ ਕਰਕੇ ਬੱਚਾ ਲੰਘ ਰਿਹਾ ਸੀ ਉੱਥੋਂ, ਉਹਨੇ ਜਦ ਖੰਭੇ ਨੂੰ ਹੱਥ ਲਾਇਆ ਤਾਂ ਉਹ 'ਚ ਕਰੰਟ ਸੀਗਾ। ਕਰੰਟ ਨੇ ਥੱਲੇ ਮਾਰਿਆ ਭਗਾ ਕੇ, ਥੱਲੇ ਪਾਣੀ ਸੀਗਾ, ਪਾਣੀ 'ਚ ਵੀ ਕਰੰਟ ਆ ਗਿਆ। ਤੇ ਪ੍ਰਸ਼ਾਸਨ ਨੂੰ ਅਸੀਂ ਇਹੀ ਮੰਗ ਕਰਦੇ, ਅਸੀਂ ਬਹੁਤ ਵਾਰੀ ਕਹਿ ਬੈਠੇ ਹਾਂ ਵੀ ਇੱਥੇ ਜਿਹੜਾ ਪਾਣੀ ਖੜਦਾ ਬਹੁਤ ਜ਼ਿਆਦਾ, ਇਹਦਾ ਕੋਈ ਹੱਲ ਕੀਤਾ ਜਾਵੇ। ਵੀ ਨੌਜਵਾਨ ਬੱਚੇ ਦੀ ਮੌਤ ਹੋਈ ਹੈ, 18-19 ਸਾਲ ਦਾ ਬੱਚਾ ਹੈ। ਮਤਲਬ ਅਸੀਂ ਪ੍ਰਸ਼ਾਸਨ ਬਹੁਤ ਵੱਡਾ ਨੁਕਸਾਨ ਹੋ ਗਿਆ।
ਕੱਲ੍ਹ ਨੂੰ ਹੋਰ ਵੀ ਕੋਈ ਨੁਕਸਾਨ?
ਪਹਿਲਾਂ ਵੀ ਇੱਕ ਬੱਚੇ ਦੀ ਡੈਥ ਹੋਈ ਹੈ ਜੀ ਇਸੇ ਕਰਕੇ।
ਉਹ ਵੀ ਕਰੰਟ ਲੱਗਣ?
ਹਾਂ ਜੀ, ਉਹ ਵੀ ਕਰੰਟ ਲੱਗਣ ਕਰਕੇ ਹੀ ਹੋਇਆ।
ਉਹਨੂੰ ਕਿੰਨਾ ਕੁ ਸਮਾਂ ਹੋ ਗਿਆ?
ਉਹਨੂੰ ਹੋ ਗਏ ਜੀ 7-8 ਸਾਲ ਹੋ ਗਏ, ਪਰ ਪ੍ਰਸ਼ਾਸਨ ਕੋਈ ਧਿਆਨ ਨਹੀਂ ਦਿੰਦਾ ਹੈਗਾ। ਪਾਣੀ ਬਹੁਤ ਜ਼ਿਆਦਾ ਖੜਦਾ, ਨਾਲੇ MLA ਦੀ ਕੋਠੀ ਹੈ ਸਾਹਮਣੇ, ਦੇਖੋ ਤੁਸੀਂ। ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਵੀ ਇਹਦਾ ਕੋਈ ਹੱਲ ਕੀਤਾ ਜਾਵੇ।
ਕੀ ਗੱਲ ਹੋਈ ਹੈ?
ਇਹ ਮੋੜ ਤੇ ਗਿਆ ਜੀ ਇੱਥੋਂ ਘਰੋਂ।
ਅੱਛਾ।
ਮੋੜ ਤੇ ਖੰਭਾ ਹੈ। ਖੰਭੇ ਨੂੰ ਇਹਨੇ ਹੱਥ ਲੱਗ ਗਿਆ, ਉਹਦੇ 'ਚ ਕਰੰਟ ਸੀਗਾ ਜੀ, ਜਿਹਦੀ ਪਕੜ ਲਿਆ ਉਹਨੇ, ਛੱਡਿਆ ਹੀ ਨਹੀਂ ਫਿਰ।
ਤੇ ਪਾਣੀ ਵਗੈਰਾ ਖੜਾ ਉੱਥੇ?
ਪਾਣੀ ਬਹੁਤ ਖੜਾ ਜੀ, ਪਾਣੀ ਖੜਾ, ਪਾਣੀ ਦੇ ਵਿੱਚ ਤਾਂ ਕਰੰਟ ਆ ਗਿਆ ਜੀ ਸਾਰਾ। ਪਾਣੀ 'ਚ ਕਰੰਟ ਸੀਗਾ, ਇਹਨੇ ਖੰਭੇ ਨੂੰ ਹੱਥ ਲਾਇਆ, ਉਹਦੇ 'ਚ ਚਿੰਬੜ ਗਿਆ ਬਸ। ਅਰਥ ਹੋ ਗਿਆ ਨਾ, ਅਰਥ ਹੋ ਗਿਆ ਥੱਲੇ।
ਕੀ ਮੰਗ ਕੀ ਕਰਦੇ ਹੋ? ਤੁਹਾਡਾ ਕੀ ਲੱਗਦਾ ਸੀ?
ਮੇਰੇ ਭਤੀਜੇ ਦਾ ਮੁੰਡਾ ਹੈ ਜੀ, ਮੇਰਾ ਪੁੱਤੇ ਪੋਤਾ ਸਮਝੋ ਮੇਰਾ।
ਕੀ ਮੰਗ ਕੀ ਕਰਦੇ ਹੋ ਤੁਸੀਂ ਐਵੇਂ?
ਮੰਗ ਇਹ ਕਰਦੇ ਹਾਂ ਜੀ, ਦੇਖੋ ਹੁਣ ਇਹ ਬੱਚਾ ਸਾਡੇ ਨਾਲ ਤਾਂ ਇਹ ਹੋ ਗਿਆ ਵੀ ਹੁਣ ਇੱਥੋਂ ਖੰਭੇ ਨੂੰ ਮਤਲਬ ਇਹਨਾਂ ਨੂੰ ਲਾਈਟਾਂ ਠੀਕ ਕਰਨੀਆਂ ਚਾਹੀਦੀਆਂ ਨੇ ਸਾਰੀ, ਥੱਲੇ ਜਿਹੜਾ ਕਰੰਟ ਲੀਕ ਕਰਦਾ।
ਪਾਣੀ ਉਰੇ ਕਿੰਨੀ ਕੁ ਦੇਰ ਤੋਂ ਖੜਦਾ ਹੈ?
ਪਾਣੀ ਤਾਂ ਹਮੇਸ਼ਾ ਹੀ ਖੜਦਾ ਜੀ, ਥੋੜਾ ਮੀਂਹ ਪੈਂਦਾ ਪਾਣੀ ਖੜ ਜਾਂਦਾ ਜੀ।
ਇਹਦਾ ਕੋਈ ਹੱਲ ਨਹੀਂ ਹੋਇਆ ਕਦੇ?
ਕੋਈ ਹੱਲ ਕੀਤਾ ਹੀ ਨਹੀਂ ਜੀ ਇਹਨਾਂ ਨੇ। ਸਾਡਾ ਨੌਜਵਾਨ ਬੱਚਾ ਚਲਾ ਗਿਆ ਜੀ।
ਕਿੰਨੀ ਉਮਰ ਸੀ ਉਹਦੀ?
19 ਸਾਲ ਦੀ।